ਸਤਿ ਸ਼੍ਰੀ ਅਕਾਲ ਜੀ, ਮੈਂ ਮਨਦੀਪ ਕੌਰ ਤੁਹਾਡੇ ਸਾਹਮਣੇ ਅੱਜ ਫਿਰ ਤੋਂ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਈ ਹਾਂ। ਉਮੀਦ ਕਰਦੀ ਹਾਂ ਕਿ ਤੁਹਾਨੂੰ ਸਾਡੀ ਅੱਜ ਵਾਲੀ ਵੀਡੀਓ ਬਹੁਤ ਪਸੰਦ ਆਵੇਗੀ। ਜੇਕਰ ਵੀਡੀਓ ਪਸੰਦ ਆਈ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦੇਣਾ ਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਲਿਖ ਕੇ ਸੈਂਡ ਕਰ ਦੇਣਾ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਮੈਂ ਹਰ ਰੋਜ਼ ਤੁਹਾਡੇ ਸਾਹਮਣੇ ਇੱਕ ਨਵੇਂ ਵਿਸ਼ੇ ਦੇ ਉੱਤੇ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੀ ਹਾਂ ਤੇ ਤੁਹਾਡਾ ਭਰਵਾਂ ਹੁੰਗਾਰਾ ਵੀ ਮਿਲਦਾ ਹੈ। ਸੋ ਮੈਂ ਇਹ ਆਪਣੇ ਸਾਰੇ ਭੈਣ ਭਰਾਵਾਂ ਅੱਗੇ ਹੱਥ ਜੋੜ ਬੇਨਤੀ ਕਰਦੀ ਹਾਂ ਕਿ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਕਿਉਂਕਿ ਜਿਹੜਾ ਅੱਧ ਅਧੂਰਾ ਗਿਆਨ ਹੁੰਦਾ ਹੈ, ਉਹ ਕਦੀ ਕਿਸੇ ਦੇ ਕੰਮ ਨਹੀਂ ਆਉਂਦਾ। ਸੋ ਵੀਡੀਓ ਫੁੱਲ ਵਾਚ ਕਰਿਆ ਕਰੋ। ਜਿਸ ਤਰ੍ਹਾਂ ਕਿ ਤੁਹਾਨੂੰ ਸਾਡੇ ਟਾਈਟਲ ਤੇ ਥੰਬਨੇਲ ਤੋਂ ਪਤਾ ਲੱਗ ਹੀ ਚੁੱਕਾ ਹੋਵੇਗਾ ਕਿ ਦਾਨ ਕਰਨਾ ਕਿੰਨਾ ਕੁ ਚੰਗਾ ਹੁੰਦਾ ਹੈ। ਜਿਸ ਤਰ੍ਹਾਂ ਕਿ ਸਾਡੇ ਗੁਰੂਆਂ ਨੇ ਸਾਨੂੰ ਇਹੀ ਦੱਸਿਆ ਹੈ ਕਿ ਨਾਮ ਜਪਣ ਦੇ ਨਾਲ ਨਾਲ ਸਾਨੂੰ ਦਾਨ ਪੁੰਨ ਕਰਨਾ ਹੀ ਸਭ ਤੋਂ ਜ਼ਿਆਦਾ ਜ਼ਰੂਰੀ ਕੰਮ ਹੈ। ਕਿਰਤ ਕਰਨਾ ਵੀ ਜ਼ਰੂਰੀ ਹੈ। ਸਿਮਰਨ ਕਰਨ ਦੇ ਨਾਲ ਨਾਲ ਜੇਕਰ ਅਸੀਂ ਇਹ ਦੋ ਕੰਮ ਹੋਰ ਕਰਾਂਗੇ, ਕਿਰਤ ਤੇ ਦਾਨ ਕਰਨਾ, ਤਾਂ ਸਾਡੇ ਘਰ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਵੇਗੀ। ਜਿਸ ਕਰਕੇ ਸਾਨੂੰ ਕਿਰਤ ਤੇ ਨਾਮ ਜਪਣ ਦੇ ਨਾਲ ਨਾਲ ਦਾਨ ਵੀ ਕਰਨਾ ਚਾਹੀਦਾ। ਦਾਨ ਕਿਉਂਕਿ ਜੇਕਰ ਅਸੀਂ ਆਪਣੇ ਲੋੜਵੰਦ ਕਿਸੇ ਗਰੀਬ ਗਰੂਬੇ ਨੂੰ ਦਾਨ ਦਿੰਦੇ ਹਾਂ ਤਾਂ ਦਾਨ ਕਰਨ ਦੇ ਨਾਲ ਸਾਨੂੰ ਕਈ ਅਜਿਹੀਆਂ ਦੁਆਵਾਂ ਮਿਲਦੀਆਂ ਨੇ ਜਿਨ੍ਹਾਂ ਦੇ ਨਾਲ ਸਾਡਾ ਘਰ ਸਵਰਗ ਬਣ ਜਾਂਦਾ ਤੇ ਸਾਡੇ ਵੱਡੇ ਤੋਂ ਵੱਡੇ ਦੁੱਖ ਖਤਮ ਹੋ ਜਾਂਦੇ ਹਨ। ਸਾਨੂੰ ਦਾਨ ਕਰਨਾ ਬਹੁਤ ਹੀ ਜ਼ਰੂਰੀ ਹੈ। ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਕਹਾਣੀ ਸੁਣਾਵਾਂਗੀ, ਜਿਸ ਨੂੰ ਸੁਣ ਕੇ ਤੁਹਾਨੂੰ ਪਤਾ ਲੱਗ ਜਾਏਗਾ ਕਿ ਦਾਨ ਕਰਨਾ ਕਿਉਂ ਜ਼ਰੂਰੀ ਹੈ। ਇੱਕ ਨਗਰ ਦੇ ਵਿੱਚ ਨਾ ਇੱਕ ਜ਼ਿਮੀਂਦਾਰ ਰਿਹਾ ਕਰਦਾ ਸੀ। ਉਹ ਜ਼ਿਮੀਂਦਾਰ ਦੇ ਘਰ ਬੜੇ ਚਿਰਾਂ ਤੋਂ ਔਲਾਦ ਨੇ ਜਨਮ ਨਹੀਂ ਸੀ ਲਿਆ। ਉਹ ਦੋਵੇਂ ਤੀਵੀਂ ਆਦਮੀ ਬਹੁਤ ਜ਼ਿਆਦਾ ਨਾ ਦੁਖੀ ਰਿਹਾ ਕਰਦੇ ਸਨ। ਜ਼ਿਮੀਂਦਾਰ ਨਾ ਲੋੜਵੰਦ ਗਰੀਬਾਂ ਦੀ ਬਹੁਤ ਮਦਦ ਕਰਿਆ ਕਰਦਾ ਸੀ। ਪਿੰਡ ਦੇ ਵਿੱਚ ਕਿਸੇ ਵੀ ਗਰੀਬ ਨੂੰ ਜੇ ਅਨਾਜ ਦੀ ਲੋੜ ਹੋਣੀ ਤੇ ਅਨਾਜ ਦਿਆ ਕਰਨਾ, ਜੇਕਰ ਪੈਸੇ ਧੇਲੇ ਦੀ ਲੋੜ ਹੋਣੀ ਤੇ ਪੈਸੇ ਵੀ ਦਿਆ ਕਰਨਾ। ਪਰ ਫਿਰ ਵੀ ਪਰਮਾਤਮਾ ਨੇ ਨਾ ਉਸ ਦੇ ਘਰ ਔਲਾਦ ਦਾ ਸੁੱਖ ਨਹੀਂ ਸੀ ਦਿੱਤਾ। ਉਹ ਬੜੇ ਦੁਖੀ ਰਿਹਾ ਕਰਦੇ ਸੀ, ਚੁੱਪ ਚੁੱਪ ਜੇ ਰਿਹਾ ਕਰਦੇ ਸੀ। ਇੱਕ ਦਿਨ ਕੀ ਹੁੰਦਾ ਕਿ ਉਹਨਾਂ ਨੂੰ ਕਿਸੇ ਤੋਂ ਪਤਾ ਲੱਗਦਾ ਹੈ ਕਿ ਨਾਲ ਵਾਲੇ ਨਗਰ ਦੇ ਵਿੱਚ ਇੱਕ ਸੰਤ ਮਹਾਂਪੁਰਖ ਆਏ ਹੋਏ ਨੇ ਜਿਹੜੇ ਦੀਵਾਨ ਲਾਉਂਦੇ ਨੇ। ਤੇ ਉਹ ਦੋਵੇਂ ਜੀ ਉੱਥੇ ਜਾਂਦੇ ਆ ਤੇ ਉੱਥੇ ਵੀ ਬੜੇ ਮਨ ਦੇ ਨਾਲ ਸੇਵਾ ਭਾਵਨਾ ਕਰਦੇ ਆ, ਸੇਵਾ ਕਰਦੇ ਆ। ਤੇ ਮਤਲਬ ਲੋਕਾਂ ਦੀ ਨਾ ਜੇ ਕੋਈ ਉਹਨਾਂ ਨੂੰ ਉੱਥੇ ਗਰੀਬ ਮਿਲਦਾ ਵੀ ਆ, ਉੱਥੇ ਵੀ ਉਹ ਦਾਨ ਕਰਨਾ ਸ਼ੁਰੂ ਕਰ ਦਿੰਦੇ ਨੇ। ਤੇ ਜਿਹੜੇ ਸੰਤ ਮਹਾਂਪੁਰਖ ਜੀ ਨੇ ਨਾ, ਜਿਹੜੇ ਕਰਨੀ ਵਾਲੇ ਹੁੰਦੇ ਆ, ਉਹ ਸਾਰੇ ਜਾਣੀ ਜਾਣ ਹੁੰਦੇ ਆ, ਉਹ ਇਹ ਗੱਲਾਂ ਸਭ ਨੋਟ ਕਰ ਰਹੇ ਸੀ। ਜਦੋਂ ਲਾਸਟ ਦਿਨ ਆਉਂਦਾ ਨਾ ਦੀਵਾਨ ਦਾ, ਤੇ ਉਹ ਉਹਨਾਂ ਨੂੰ ਆਪਣੇ ਕੋਲ ਬੁਲਾਉਂਦੇ ਆ ਤੇ ਉਹਨਾਂ ਨੂੰ ਪੁੱਛਦੇ ਆ ਕਿ ਤੁਹਾਡੇ ਦੁੱਖ ਦਾ ਕਾਰਨ ਕੀ ਹੈ।
ਤਾਂ ਉਹ ਪਹਿਲਾਂ ਤਾਂ ਨਹੀਂ ਦੱਸਦੇ, ਫਿਰ ਥੋੜ੍ਹਾ ਜਿਹਾ ਨਾ ਜਦੋਂ ਕਹਿੰਦੇ ਹੁੰਦੇ ਆ ਵੀ ਦੁੱਖ ਵੱਡਾ ਹੋਵੇ ਤਾਂ ਰੋਣ ਤਾਂ ਆਪੇ ਆ ਜਾਂਦਾ। ਉਹ ਦੋਵੇਂ ਜੀ ਨਾ ਬਹੁਤ ਰੋਣ ਲੱਗ ਗਏ। ਜਦੋਂ ਉਹਨਾਂ ਨੇ ਰੋਣਾ ਸ਼ੁਰੂ ਕੀਤਾ ਤਾਂ ਉਹ ਕਹਿੰਦੇ ਵੀ ਸਾਨੂੰ ਔਲਾਦ ਦਾ ਸੁੱਖ ਨਹੀਂ, ਪਰਮਾਤਮਾ ਨੇ ਬਾਕੀ ਸਾਰੇ ਸੁੱਖ ਦਿੱਤੇ, ਅਸੀਂ ਦਾਨ ਪੁੰਨ ਵੀ ਬਹੁਤ ਕਰਦੇ ਹਾਂ, ਪਰਮਾਤਮਾ ਦਾ ਨਾਮ ਵੀ ਬਹੁਤ ਲੈਂਦੇ। ਤੇ ਜਿਹੜਾ ਉਹ ਸੰਤ ਜੀ ਸੀਗੇ ਉਹ ਕਰਨੀ ਵਾਲੇ ਸੀਗੇ। ਜਦੋਂ ਉਹਨਾਂ ਨੇ ਅੱਖਾਂ ਬੰਦ ਕਰਕੇ ਆਪਣੇ ਗੁਰੂ ਦਾ ਨਾਮ ਧਿਆਇਆ ਤੇ ਦੇਖਿਆ ਕਿ ਉਹਨਾਂ ਦੇ ਕਰਮਾਂ ਦੇ ਵਿੱਚ ਤਾਂ ਔਲਾਦ ਦਾ ਸੁੱਖ ਹੈ ਹੀ ਨਹੀਂ, ਪਰ ਜਦੋਂ ਉਹਨਾਂ ਨੇ ਨਾ ਉਹਨਾਂ ਦੀ ਕੀਤੀ ਹੋਈ ਸੇਵਾ ਵੇਖੀ ਸੀ ਤਾਂ ਉਹਨਾਂ ਨੇ ਗੁਰੂ ਅੱਗੇ ਅਰਜ਼ ਰਜੋਈ ਕੀਤੀ ਕਿ ਇਹਨਾਂ ਨੂੰ ਹੇ ਪਰਮਾਤਮਾ ਤੂੰ ਹੀ ਔਲਾਦ ਦਾ ਸੁੱਖ ਦੇਣ ਵਾਲਾ, ਤੁਸੀਂ ਨੇ ਤਾਂ ਵੱਡਿਆਂ ਵੱਡਿਆਂ ਨੂੰ ਤਾਰਿਆ ਹੈ, ਉੱਥੇ ਵੀ ਔਲਾਦ ਤੁਸੀਂ ਲਿਖਣ ਵਾਲੇ ਤੇ ਇੱਥੇ ਵੀ ਕਰਮਾਂ 'ਚ ਲਿਖਣ ਵਾਲੇ ਤੁਸੀਂ, ਤੇ ਇਹਨਾਂ ਦੇ ਘਰ ਇੱਕ ਔਲਾਦ ਲਿਖ ਦਿਓ। ਤਾਂ ਉਹਨਾਂ ਨੂੰ ਨਾ ਬਖਸ਼ਿਸ਼ ਹੁੰਦੀ ਹੈ, ਮਤਲਬ ਇਸ ਤਰ੍ਹਾਂ ਕਿ ਕਹਿੰਦੇ ਹੁੰਦੇ ਭਵਿੱਖਬਾਣੀ ਹੁੰਦੀ ਹੈ ਸੰਤ ਜੀ ਨੂੰ, ਤੇ ਉਹ ਕਹਿ ਦਿੰਦੇ ਆ ਕਿ ਇਹਨਾਂ ਦੇ ਘਰ ਔਲਾਦ ਤਾਂ ਹੋਵੇਗੀ ਜੇਕਰ ਇਹ ਕੰਮ ਕਰਨਗੇ ਜਾਂ ਇੱਦਾਂ ਦਾ ਦਾਨ ਕਰਨਗੇ। ਤਾਂ ਸੰਤ ਪੁਰਖ ਜੀ ਉਹ ਜ਼ਿਮੀਂਦਾਰ ਨੂੰ ਦੱਸਦੇ ਨੇ ਕਿ ਜੇਕਰ ਤੁਸੀਂ ਇੱਕ ਸਾਲ ਕੋਈ ਝੂਠ ਫਰੇਬ ਕੁਛ ਨਾ ਕਰੋਗੇ, ਗੁਰੂ ਘਰ ਜਾ ਕੇ ਸੇਵਾ ਕਰੋਗੇ, ਲੰਗਰ ਦੀ ਸੇਵਾ ਕਰੋਗੇ, ਦਾਨ ਪੁੰਨ ਕਰੋਗੇ ਵੱਧ ਤੋਂ ਵੱਧ, ਤਾਂ ਤੁਹਾਡੇ ਘਰ ਪੁੱਤਰ ਜਨਮ ਲੈ ਲੈਣਾ ਤੇ ਪੁੱਤਰ ਦੀ ਉਮਰ ਸਿਰਫ 18 ਕੁ ਸਾਲ ਹੋਵੇਗੀ, ਉਸ ਤੋਂ ਬਾਅਦ ਉਸ ਦੀ ਮੌਤ ਹੋ ਜਾਵੇਗੀ। ਉਹ ਦੋਵੇਂ ਜੀ ਸੋਚਦੇ ਨੇ, ਉਹ ਕਹਿੰਦੇ ਕਿ ਚਲੋ ਅਸੀਂ 18 ਸਾਲ ਤਾਂ ਆਪਣੇ ਪੁੱਤਰ ਦਾ ਸੁੱਖ ਭੋਗਾਂਗੇ, ਸਾਨੂੰ ਇਹ ਵੀ ਮਨਜ਼ੂਰ ਹੈ ਤੇ ਅਸੀਂ ਇੱਕ ਸਾਲ ਜ਼ਰੂਰ ਸੇਵਾ ਕਰਾਂਗੇ, ਦਾਨ ਪੁੰਨ ਕਰਾਂਗੇ, ਅਸੀਂ ਸ਼ੁਰੂ ਤੋਂ ਕਰਦੇ ਆਏ ਤੇ ਇੱਕ ਸਾਲ ਕਿਉਂ, ਅਸੀਂ ਸਾਰੀ ਉਮਰ ਕਰਾਂਗੇ। ਤੇ ਇਸ ਤਰ੍ਹਾਂ ਜਦੋਂ ਗੁਰੂ ਘਰ ਜਾਂਦੇ, ਹਰ ਰੋਜ਼ ਜਾਂਦੇ, ਗੁਰੂ ਦਾ ਨਾਮ ਜਪਦੇ, ਇਹਨਾਂ ਦਾ ਡੇਲੀ ਦਾ ਕੰਮ ਸੀ ਤੇ ਦਾਨ ਪੁੰਨ ਕਰਨਾ, ਦਾਨ ਪੁੰਨ ਕਰਨਾ। ਅਜੇ ਪੁੱਤਰ ਨੇ ਜਨਮ ਵੀ ਨਹੀਂ ਸੀ ਲਿਆ ਤੇ ਜਦੋਂ ਕਿਸੇ ਗਰੀਬ ਨੂੰ ਉਹਨਾਂ ਨੇ ਦਾਨ ਪੁੰਨ ਕਰਨਾ ਤਾਂ ਜਦੋਂ ਉਹਨਾਂ ਨੇ ਕਹਿਣਾ ਕਿ ਸਾਡੇ ਪੁੱਤ ਦੀ ਉਮਰ ਲੰਮੀ ਦੀ ਅਸੀਸ ਦਿਆ ਕਰੋ ਸਾਨੂੰ। ਉਹਨਾਂ ਨੇ ਜਿਸ ਨੂੰ ਵੀ ਦਾਨ ਪੁੰਨ ਕਰਨਾ, ਕਿਸੇ ਦੀ ਵੀ ਲੋੜਵੰਦ ਦੀ ਮਦਦ ਕਰਿਆ ਕਰਨੀ, ਤਾਂ ਉਹਨਾਂ ਨੇ ਇਹੀ ਕਿਹਾ ਕਰਨਾ ਕਿ ਸਾਡੀ ਔਲਾਦ ਦੀ ਲੰਮੀ ਉਮਰ ਦੀ ਅਸੀਸ ਸਾਨੂੰ ਦਿਆ ਕਰੋ। ਇਸ ਤਰ੍ਹਾਂ ਕਰਦੇ ਉਹਨਾਂ ਦੇ ਘਰ ਇੱਕ ਔਲਾਦ ਨੇ ਜਨਮ ਲੈ ਲਿਆ, ਉਹਨਾਂ ਦੇ ਘਰ ਪੁੱਤਰ ਹੁੰਦਾ ਹੈ, ਬਹੁਤ ਸੋਹਣਾ ਪੁੱਤਰ ਹੁੰਦਾ। ਤੇ ਪਰ ਉਹ ਦੋਵੇਂ ਜੀ ਬਹੁਤ ਜ਼ਿਆਦਾ ਖੁਸ਼ ਹੁੰਦੇ ਆਪਣੇ ਪੁੱਤਰ ਨੂੰ ਵੇਖ ਕੇ। ਜਦੋਂ ਉਹਨਾਂ ਦੇ ਘਰ ਉਹ ਪੁੱਤਰ ਹੁੰਦਾ ਹੈ ਤਾਂ ਉਹ ਦੋਵੇਂ ਜੀ ਉਸਦੀ ਬੜੀ ਸੋਹਣੀ ਪਰਵਰਿਸ਼ ਕਰਦੇ ਨੇ ਤੇ ਉਸ ਨੂੰ ਵੀ ਦਾਨ ਪੁੰਨ ਦੀ ਆਦਤ ਪਾਉਂਦੇ ਹਨ। ਤੇ ਜਦੋਂ ਉਹ ਆਪਣੇ ਮਾਂ-ਬਾਪ ਨੂੰ ਵੇਖਦਾ ਸੀ ਕਿ ਸਵੇਰੇ ਉਹਨਾਂ ਨੇ ਜਾਣਾ ਤੇ ਗੁਰੂ ਘਰ ਪਰਮਾਤਮਾ ਦਾ ਨਾਮ ਜਪਣਾ ਤੇ ਦਾਨ ਪੁੰਨ ਕਰਨਾ, ਲੰਗਰ ਹਾਲ ਦੇ ਵਿੱਚ ਬਹੁਤ ਜ਼ਿਆਦਾ ਸੇਵਾ ਕਰਨੀ ਤੇ ਨਾਲ ਹੀ ਨਾਲ ਗੁਰੂ ਦਾ ਸਿਮਰਨ ਵੀ ਕਰਨਾ, ਘਰ ਆ ਕੇ ਵੀ ਲੋੜਵੰਦ ਦੀ ਸੇਵਾ ਕਰਨੀ, ਸਾਰਾ ਦਿਨ ਉਹਨਾਂ ਦੇ ਮਾਂ-ਬਾਪ ਦਾ ਇਸੇ ਕੰਮ ਵਿੱਚ ਲੰਘ ਜਾਣਾ। ਤੇ ਉਸ ਬੱਚੇ ਨੇ ਵੀ ਆਪਣੇ ਮਾਂ-ਬਾਪ ਨੂੰ ਇਹ ਕੰਮ ਕਰਦਿਆਂ ਦੇਖਦਿਆਂ ਦੇਖਦਿਆਂ 10 ਸਾਲ ਬੀਤ ਗਏ। ਉਹ ਬੱਚਾ 10 ਸਾਲ ਦਾ ਹੋ ਗਿਆ। ਉਹ ਬੱਚਾ ਵੀ ਨਾਲ ਹੀ ਆਪਣੇ ਮਾਂ-ਬਾਪ ਦੇ ਦਾਨ ਪੁੰਨ ਕਰਦਾ ਤੇ ਸੇਵਾ ਭਾਵਨਾ ਨਾਲ ਗੁਰੂ ਦਾ ਨਾਮ ਵੀ ਜਪਦਾ। ਉਸਦੇ ਮਾਂ-ਬਾਪ ਨੇ ਬਹੁਤ ਜ਼ਿਆਦਾ ਦੁੱਖ ਤਕਲੀਫ ਹੋਣਾ ਸ਼ੁਰੂ ਹੋ ਗਿਆ ਕਿ ਉਹਨਾਂ ਦਾ ਪੁੱਤ ਹੈ ਜਿਹੜਾ ਹੁਣ ਸਿਰਫ 8 ਸਾਲ ਰਹਿ ਗਏ ਜਿਹੜਾ ਉਹਨਾਂ ਦੇ ਨਾਲ ਰਹੇਗਾ ਤੇ ਫਿਰ ਉਸ ਦੀ ਮੌਤ ਹੋ ਜਾਵੇਗੀ। ਉਹ ਹੋਰ ਵੀ ਉਸ ਤੋਂ ਜ਼ਿਆਦਾ ਸੇਵਾ ਕਰਨੀ ਸ਼ੁਰੂ ਕਰ ਦਿੰਦੇ, ਸਿਰਫ ਰਾਤ ਨੂੰ 3-4 ਘੰਟੇ ਹੀ ਸੌਂਦੇ ਆ ਤੇ ਉਸ ਤੋਂ ਬਾਅਦ ਫਿਰ ਤੋਂ ਉਹਨਾਂ ਨੇ ਗੁਰੂ ਦਾ ਨਾਮ ਜਪਣਾ ਸ਼ੁਰੂ ਕਰ ਦੇਣਾ ਤੇ ਸਵੇਰੇ ਉੱਠ ਕੇ ਗੁਰੂ ਘਰ ਜਾ ਕੇ ਝਾੜੂ ਪੋਚਾ, ਹੋਰ ਕਈ ਤਰ੍ਹਾਂ ਦੀਆਂ ਜਿਹੜੀਆਂ ਸੇਵਾ ਹੁੰਦੀਆਂ, ਜੋੜੇ ਝਾੜਨੇ ਤੇ ਇਸ ਤਰ੍ਹਾਂ ਦੀਆਂ ਸੇਵਾ ਕਰਨੀਆਂ ਸ਼ੁਰੂ ਕਰ ਦਿੱਤੀਆਂ। ਲੰਗਰ ਹਾਲ ਦੇ ਵਿੱਚ ਭਾਂਡੇ ਮਾਂਜਣੇ, ਲੰਗਰ ਪਕਾਉਣਾ, ਇਸ ਤਰ੍ਹਾਂ ਦੀਆਂ ਸਾਰੀਆਂ ਜਿਹੜੀਆਂ ਸੇਵਾ ਹੁੰਦੀਆਂ ਨੇ ਉਹ ਕਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਦਾਨ ਪੁੰਨ ਕਰਨਾ ਸ਼ੁਰੂ ਕਰ ਦਿੱਤਾ। ਤੇ ਜਿਹੜਾ ਉਹ ਜ਼ਿਮੀਂਦਾਰ ਸੀ ਨਾ, ਹੁਣ ਬਿਮਾਰ ਰਹਿਣ ਲੱਗ ਪਿਆ ਸੀ ਤੇ ਉਸ ਤੋਂ ਨਹੀਂ ਸੀ ਜਾਇਆ ਜਾਣ ਲੱਗਾ। ਹੁਣ ਉਹ ਗੁਰਦੁਆਰੇ ਜਾਣੋਂ ਹਟ ਗਿਆ ਸੀ ਤੇ ਜਿਹੜੀ ਉਹਦੀ ਘਰ ਵਾਲੀ ਸੀ ਉਹ ਵੀ ਹੌਲੀ ਹੌਲੀ ਆਪਣੇ ਪੁੱਤ ਦੇ ਦੁੱਖ ਦੇ ਵਿੱਚ ਕਿ ਉਸਨੇ ਉਹਨਾਂ ਤੋਂ ਵਿਛੋੜਾ ਪਾ ਲੈਣਾ ਉਸਦੇ ਪੁੱਤਰ ਨੇ, ਤਾਂ ਉਹ ਵੀ ਬਿਮਾਰ ਪੈਣ ਲੱਗ ਗਈ। ਇਸ ਤਰ੍ਹਾਂ ਦੋਵੇਂ ਜਾਣੇ ਮੰਜੀ ਤੇ ਪੈ ਗਏ ਤੇ ਪਰ ਜਿਹੜਾ ਉਹਨਾਂ ਦਾ ਪੁੱਤਰ ਸੀ ਇਹ ਦੇਖ ਕੇ ਬੜਾ ਦੁਖੀ ਹੋਇਆ ਕਿ ਮੇਰੇ ਮਾਂ-ਬਾਪ ਇੰਨਾ ਦਾਨ ਪੁੰਨ ਕਰਦੇ ਸੀ ਤੇ ਇੰਨੀ ਸੇਵਾ ਕਰਦੇ ਸੀ, ਤਾਂ ਇਹ ਹੁਣ ਅੱਜ ਇੰਨਾ ਬਿਮਾਰ ਕਿਉਂ ਹੋ ਗਏ ਅਚਾਨਕ। ਤਾਂ ਉਹ ਵੀ ਆਪਣੇ ਮਨ ਦੇ ਵਿੱਚ ਇਹੀ ਸੋਚ ਕੇ ਗੁਰੂ ਘਰ ਜਾਣ ਲੱਗਾ ਕਿ ਮੇਰੇ ਮਾਂ-ਬਾਪ ਠੀਕ ਹੋ ਜਾਣ ਤੇ ਦਾਨ ਪੁੰਨ ਕਰਨਾ ਸ਼ੁਰੂ ਕਰ ਦਿੱਤਾ ਉਸਨੇ ਵੀ। ਉਸਨੇ ਵੀ ਪਿੰਡ ਦੇ ਵਿਚਲੀਆਂ ਜਿਹੜੀਆਂ ਗਰੀਬ ਧੀਆਂ ਹੋਇਆ ਕਰਦੀ ਸੀ ਉਹਨਾਂ ਦਾ ਵਿਆਹ ਕਰਨਾ ਸ਼ੁਰੂ ਕਰ ਦਿੱਤਾ, ਦਾਨ ਪੁੰਨ ਕਰਨਾ ਸ਼ੁਰੂ ਕਰ ਦਿੱਤਾ, ਲੋੜਵੰਦ ਦੀ ਮਦਦ ਕਰਨੀ ਸ਼ੁਰੂ ਕਰ ਦਿੱਤੀ ਉਸ ਬੱਚੇ ਨੇ। ਇਸ ਤਰ੍ਹਾਂ ਜਦੋਂ 18 ਸਾਲਾਂ ਦਾ ਹੋਇਆ ਨਾ, ਵੇਖਦੇ ਹੀ ਵੇਖਦੇ ਉਸਨੇ ਬੜਾ ਪਾਠ ਕਰਿਆ ਕਰਨਾ। ਵੇਖਦੇ ਹੀ ਵੇਖਦੇ ਜਦੋਂ 18 ਸਾਲਾਂ ਦਾ ਹੋਇਆ ਤੇ ਜਿਹੜਾ ਜ਼ਿਮੀਂਦਾਰ ਤੇ ਜ਼ਿਮੀਂਦਾਰ ਦੀ ਘਰਵਾਲੀ ਸੀ ਨਾ, ਉਹ ਉਹਨਾਂ ਨੇ ਮਨ 'ਚ ਸੋਚਿਆ ਕਿ ਸਾਡੇ ਪੁੱਤਰ ਨੂੰ ਅੱਜ 18ਵਾਂ ਸਾਲ ਲੱਗ ਗਿਆ, ਕਿਉਂ ਨਾ ਅਸੀਂ ਗੁਰੂ ਘਰ ਜਾਈਏ ਤੇ ਅਸੀਂ ਵੀ ਸੇਵਾ ਕਰੀਏ, ਚਾਹੇ ਸਾਡਾ ਸਰੀਰ ਇਜਾਜ਼ਤ ਨਹੀਂ ਦਿੰਦਾ ਪਰ ਅਸੀਂ ਫੇਰ ਵੀ ਜਾਵਾਂਗੇ। ਤੇ ਜੇ ਅਸੀਂ ਉੱਥੇ ਸੇਵਾ ਨਹੀਂ ਕਰ ਪਾਵਾਂਗੇ ਤਾਂ ਸਿਰਫ ਅਸੀਂ ਭਜਨ ਬੰਦਗੀ ਹੀ ਬਹਿ ਕੇ ਕਰ ਸਕਾਂਗੇ, ਕਿਸੇ ਕੰਧ ਦਾ ਆਸਰਾ ਲੈ ਕੇ। ਉਹ ਦੋਵੇਂ ਜੀ ਆਪਣੇ ਪੁੱਤਰ ਨੂੰ ਕਹਿੰਦੇ ਕਿ ਸਾਨੂੰ ਵੀ ਅੱਜ ਗੁਰੂ ਘਰ ਲੈ ਕੇ ਜਾਵੀਂ। ਉਹ ਉਹਨਾਂ ਨੂੰ ਗੁਰੂ ਘਰ ਲੈ ਕੇ ਜਾਂਦਾ ਤੇ ਉੱਥੇ ਕੰਧ ਦੇ ਨਾਲ ਉਹ ਬੈਠ ਜਾਂਦੇ ਤੇ ਬਹੁਤ ਭਜਨ ਬੰਦਗੀ ਕਰਦੇ। ਤੇ ਉਹਨਾਂ ਦਾ ਜਿਹੜਾ ਪੁੱਤਰ ਸੀ ਉਹ ਲੰਗਰ ਹਾਲ ਦੇ ਵਿੱਚ ਬਹੁਤ ਜ਼ਿਆਦਾ ਸੇਵਾ ਨੰਗੇ ਪੈਰੀ ਕਰਦਾ ਵਾ। ਇਸ ਤਰ੍ਹਾਂ ਕਰਕੇ ਜਦੋਂ ਜਮਦੂਤ ਆਉਂਦੇ ਆ ਨਾ, ਜਦੋਂ ਜਮਦੂਤ ਆਉਂਦੇ ਤਾਂ ਉਹਨਾਂ ਨੂੰ ਉਹ ਸੇਵਾ ਕਰਦਾ ਬੱਚਾ ਦਿਖਦਾ। ਜਦੋਂ ਬੱਚਾ ਸੇਵਾ ਕਰਦਾ ਦਿਖਦਾ ਤਾਂ ਉਹ ਵੇਖਦੇ ਆ ਕਿ ਜਦੋਂ ਉਸਦੀ ਆਤਮਾ ਨੂੰ ਕੱਢਣ ਲੱਗਦੇ ਆ ਤਾਂ ਉਸਦੀ ਆਤਮਾ ਦੇ ਅੱਗੇ ਕੋਈ ਇੱਕ ਮਤਲਬ ਆਪਾਂ ਕਹਿ ਦਿੰਦੇ ਆ ਜਿੱਦਾਂ ਸੁਰੱਖਿਆ ਕਵਚ ਜਿਹਾ ਬਣ ਜਾਂਦਾ, ਉਸਦੀ ਆਤਮਾ ਨਿਕਲਦੀ ਨਹੀਂ। ਤਾਂ ਉਹ ਜਮਦੂਤ ਕੋਲ ਜਾਂਦੇ ਆ, ਯਮਰਾਜ ਕੋਲ ਜਾਂਦੇ ਜਮਦੂਤ, ਉਹ ਕਹਿੰਦੇ ਆ ਕਿ ਉਸਦੀ ਜਿਹੜੀ ਆਤਮਾ ਜਦੋਂ ਅਸੀਂ ਕੱਢਣ ਲੱਗਦੇ ਆ ਤੇ ਉਸਦੇ ਅੱਗੇ ਇੱਕ ਸੁਰੱਖਿਆ ਕਵਚ ਬਣ ਜਾਂਦਾ ਤੇ ਉਹ ਆਤਮਾ ਨਹੀਂ ਨਿਕਲਦੀ। ਜਦੋਂ ਯਮਰਾਜ ਅੱਖਾਂ ਬੰਦ ਕਰਕੇ ਵੇਖਦਾ ਕਿ ਜਿਹੜੇ ਉਹਦੇ ਮਾਂ-ਬਾਪ ਨੇ ਨਾ, ਉਹ 18 ਸਾਲ ਤੋਂ ਉਸਦੀ ਲੰਮੀ ਉਮਰ ਦੀ ਦੁਆ ਮੰਗ ਰਹੇ ਆ, ਹਰ ਅਰਦਾਸ ਦੇ ਵਿੱਚ ਆਪਣੇ ਪੁੱਤਰ ਦੀ ਲੰਮੀ ਉਮਰ ਮੰਗ ਰਹੇ ਆ।
ਤੇ ਜਿਹੜਾ ਉਹਨਾਂ ਦਾ ਪੁੱਤਰ ਆ, ਉਹ ਵੀ ਬਹੁਤ ਦਾਨ ਪੁੰਨ ਕਰ ਰਿਹਾ ਹੈ, ਜਿਸ ਕਰਕੇ ਜਿਹੜਾ ਉਹਨਾਂ ਦਾ ਕੀਤਾ ਦਾਨ ਹੈ, ਕੀਤੀ ਅਰਦਾਸ ਹੈ ਗੁਰੂ ਅੱਗੇ, ਤਾਂ ਉਹਨਾਂ ਦਾ ਗੁਰੂ ਅੱਗੇ ਢਾਲ ਬਣ ਕੇ ਖੜ ਜਾਂਦਾ, ਉਸਦੀ ਆਤਮਾ ਨੂੰ ਨਹੀਂ ਕੱਢਣ ਦਿੰਦਾ। ਜਿਸ ਕਰਕੇ ਉਹਨਾਂ ਨੇ ਕੀ ਕੀਤਾ ਕਿ ਯਮਰਾਜ ਨੇ ਉਹਨਾਂ ਦੀ ਸੇਵਾ ਨੂੰ ਵੇਖ ਕੇ ਉਸ ਲੜਕੇ ਦੀ ਉਮਰ ਨੂੰ ਹੋਰ ਕਹਿੰਦੇ 100 ਸਾਲ ਤੱਕ ਵਧਾ ਦਿੱਤਾ, ਕਿਉਂਕਿ ਜਿਹੜਾ ਗੁਰੂ ਹੈ ਨਾ, ਕਰਮ ਉੱਥੇ ਵੀ ਉਹੀ ਲਿਖਣ ਵਾਲਾ ਤੇ ਕਰਮ ਇੱਥੇ ਵੀ ਉਹੀ ਲਿਖਣ ਵਾਲਾ। ਜੇਕਰ ਅਸੀਂ ਚੰਗੇ ਕਰਮ ਕਰਾਂਗੇ, ਗੁਰੂ ਦਾ ਨਾਮ ਜਪਾਂਗੇ, ਤਾਂ ਸਾਡੇ ਹੱਥ ਆਪਣੇ ਕਰਮ ਬਦਲਣ ਦੀ ਬਹੁਤ ਵੱਡੀ ਸਮਰੱਥਾ ਹੈ, ਜਿਸ ਕਰਕੇ ਸਾਨੂੰ ਦਾਨ ਪੁੰਨ ਕਰਨਾ ਬਹੁਤ ਜ਼ਰੂਰੀ ਹੈ। ਗੁਰੂ ਦਾ ਨਾਮ ਜਪਣ ਦੇ ਨਾਲ ਨਾਲ ਸਾਨੂੰ ਦਾਨ ਪੁੰਨ ਵੀ ਕਰਨਾ ਚਾਹੀਦਾ ਹੈ। ਸਭ ਤੋਂ ਵੱਡਾ ਦਾਨ ਕਹਿੰਦੇ ਪੈਸੇ ਦਾ ਦਾਨ ਮੰਨਿਆ ਜ਼ਰੂਰ ਜਾਂਦਾ। ਪੈਸਾ ਜਿਸ ਤਰ੍ਹਾਂ ਕਿ ਕਿਸੇ ਦੀ ਧੀ ਹੈ, ਗਰੀਬ ਹੈ, ਨਹੀਂ ਵਿਆਹੀ ਜਾਂਦੀ, ਉਸ ਨੂੰ ਉਸਦੀ ਲੋੜਵੰਦ ਚੀਜ਼ ਲੈ ਕੇ ਦਿਓ, ਜਿਸ ਤਰ੍ਹਾਂ ਕਿ ਬੈੱਡ ਹੋ ਗਏ, ਕੋਈ ਵੀ ਉਹਨੂੰ ਬਿਸਤਰੇ ਬਣਾ ਦਿਓ, ਕੋਈ ਲੋੜਵੰਦ ਚੀਜ਼ ਲੈ ਕੇ ਦਿਓ, ਜਿਸ ਨੂੰ ਉਹ ਜਦੋਂ ਜਦੋਂ ਵਰਤੇ ਤੇ ਤੁਹਾਨੂੰ ਸੀਸ ਦੇਵੇ। ਉਹ ਸੀਸ ਤੁਹਾਡੇ ਦੁੱਖਾਂ ਨੂੰ ਕੱਟੇ, ਤੁਹਾਡਾ ਉਹ ਦੁੱਖ ਕੱਟੇ ਜਿਹੜਾ ਤੁਹਾਡੇ ਆਪਣੇ ਕਰਮ ਕਰਨ ਦੇ ਨਾਲ ਵੀ ਨਾ ਕੱਟਿਆ ਜਾਵੇ। ਜਿਹੜਾ ਪਰਮਾਤਮਾ ਨੇ ਉਸ ਧੁਰ ਦਰਗਾਹ ਦੇ ਵਿੱਚ ਤੁਹਾਨੂੰ ਸੁੱਖ ਨਹੀਂ ਨਾ ਲਿਖਿਆ ਕੋਈ, ਤਾਂ ਉਹ ਸੁੱਖ ਤੁਹਾਨੂੰ ਉਹਨਾਂ ਸੀਸਾਂ ਦੇ ਰਾਹੀਂ ਪਰਮਾਤਮਾ ਨੂੰ ਇੱਥੇ ਆਣ ਕੇ ਲਿਖਣਾ ਪਵੇ। ਇਸ ਤਰ੍ਹਾਂ ਦੇ ਦਾਨ ਪੁੰਨ ਕਰਿਆ ਕਰੋ। ਕਦੀ ਇਹ ਨਾ ਕਿਹਾ ਕਰੋ ਵੀ ਗੁਰੂ ਘਰ ਜਾ ਕੇ ਅਸੀਂ ਗੋਲਕ 'ਚ ਪੈਸੇ ਪਾਏ। ਗੋਲਕ 'ਚ ਨਹੀਂ, ਤੁਸੀਂ ਉੱਥੇ ਮਾਵਾਂ ਦੀ ਦਾਲ ਖਰੀਦੋ, ਚੌਲ ਖਰੀਦੋ, ਆਟਾ ਖਰੀਦੋ, ਲੰਗਰ ਹਾਲ 'ਚ ਦੇ ਕੇ ਆਓ, ਤਾਂ ਜੋ ਉਹ ਮਤਲਬ ਅਨਾਜ ਪੱਕ ਸਕੇ, ਬਣ ਸਕੇ ਤੇ ਗਰੀਬਾਂ ਦੇ ਮੂੰਹ 'ਚ ਪੈ ਸਕੇ। ਤੇ ਗਰੀਬਾਂ ਨੂੰ ਵੀ, ਲੋੜਵੰਦ ਨੂੰ ਵੀ ਤੁਸੀਂ ਵੱਧ ਤੋਂ ਵੱਧ ਆਪਣੇ ਘਰ ਦੇ ਵਿੱਚ ਅਨਾਜ ਜ਼ਰੂਰ ਦਿਆ ਕਰੋ। ਜਿਸ ਤਰ੍ਹਾਂ ਜਿੰਨਾ ਜਿਸ ਹਿਸਾਬ ਦੇ ਨਾਲ ਤੁਹਾਡੀ ਗੁੰਜਾਇਸ਼ ਪੈਂਦੀ ਹੈ, ਉਸ ਹਿਸਾਬ ਦੇ ਨਾਲ ਤੁਸੀਂ ਜ਼ਰੂਰ ਦਾਨ ਪੁੰਨ ਕਰਿਆ ਕਰੋ। ਇਸ ਤਰ੍ਹਾਂ ਹੀ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਸੀ ਕਿ ਦਾਨ ਕਰਨਾ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਅਹਿਮ ਰੋਲ ਹੈ। ਜਿਸ ਤਰ੍ਹਾਂ ਕਿ ਗੁਰੂ ਦਾ ਨਾਮ ਜਪਣਾ ਇੱਕ ਅਹਿਮ ਰੋਲ ਹੈ, ਇਸੇ ਤਰ੍ਹਾਂ ਹੀ ਦਾਨ ਕਰਨਾ ਵੀ ਇੱਕ ਅਹਿਮ ਰੋਲ ਨਿਭਾਉਂਦਾ ਹੈ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਅੱਜ ਵਾਲੀ ਵੀਡੀਓ ਬਹੁਤ ਪਸੰਦ ਆਈ ਹੋਵੇਗੀ। ਜੇਕਰ ਵੀਡੀਓ ਪਸੰਦ ਆਈ ਤਾਂ ਇਸ